ਹਾਂਜੀ ਪਿਆਰੇ ਬੱਚੋ, ਸ਼ੀਟ ਨੰਬਰ ਇੱਕ ਹੈਗੀ ਹੈ ਜੀ ਪ੍ਰੈਕਟਿਸ ਸ਼ੀਟ, ਠੀਕ ਹੈ ਜੀ। ਸੋ ਜਮਾਤ ਹੈਗੀ ਹੈ ਸੱਤਵੀਂ, ਯੂਜ਼ਫੁਲ ਐਨ ਐਮ ਐਮ ਐਸ ਲਈ ਵੀ ਹੋ ਸਕਦੀ ਹੈ। ਸੋ ਫਟਾਫਟ ਦੇਖ ਲਈਏ ਜੀ ਆਪਾਂ। ਜਿਹੜੇ ਜੰਤੂ ਮਾਸ ਨਹੀਂ ਖਾਂਦੇ, ਨਹੀਂ ਹੈ ਜੀ, ਠੀਕ ਹੈ, ਫਿਰ ਸ਼ਾਕਾਹਾਰੀ ਹੋਣਗੇ ਤੁਹਾਡੇ ਕੋਲ। ਉਸ ਤੋਂ ਬਾਅਦ ਹਰਮਨ ਨੇ ਸੁਣਿਆ ਪੌਦੇ ਆਪਣਾ ਭੋਜਨ ਆਪ ਤਿਆਰ ਕਰਦੇ ਹਨ, ਤਾਂ ਆਪ ਤਿਆਰ ਕਰਨ ਵਾਲਿਆਂ ਨੂੰ ਕੀ ਕਹਿੰਦੇ ਨੇ ਜੀ? ਸਵੈ ਪੋਸ਼ੀ ਕਹਿੰਦੇ ਨੇ ਜੀ। ਚੱਲੀਏ ਅੱਗੇ। ਕੁਝ ਜੰਤੂ ਮਰੇ ਹੋਏ ਜੀਵਾਂ ਨੂੰ ਖਾ ਕੇ ਗੁਜ਼ਾਰਾ ਕਰਦੇ ਨੇ, ਮਰੇ ਹੋਏ ਜੀਵ, ਮ੍ਰਿਤ ਜੀਵੀ ਪੋਸ਼ਣ, ਠੀਕ ਹੈ। ਮਨੁੱਖ ਦੇ ਸਰੀਰ ਵਿੱਚ ਮੌਜੂਦ ਲੰਬੀ ਨਲੀ ਤੋਂ ਮੂੰਹ ਤੋਂ ਸ਼ੁਰੂ ਹੁੰਦੀ ਹੈ, ਮੂੰਹ ਤੋਂ ਭੋਜਨ ਨਲੀ ਸ਼ੁਰੂ ਹੁੰਦੀ ਹੈ ਜੀ, ਸਿੱਧਾ ਹੀ ਮੂੰਹ ਤੋਂ ਸ਼ੁਰੂ ਕਰਨਾ ਤਾਂ ਭੋਜਨ ਨਲੀ। ਅਧਿਆਪਕ ਨੇ ਕਿਰਿਆ ਦੌਰਾਨ ਉਬਲੇ ਹੋਏ ਚਾਵਲਾਂ ਨੂੰ ਜਦੋਂ ਆਇਓਡੀਨ ਪਾਇਆ ਤਾਂ ਇਹਦੇ ਰੰਗ ਵਿੱਚ ਕੀ ਪਰਿਵਰਤਨ ਆਇਆ? ਠੀਕ ਹੈ ਜੀ, ਨੀਲਾ ਜਾਂ ਕਾਲਾ ਤੁਹਾਡੇ ਕੋਲ, ਠੀਕ ਹੈ। ਸੋ ਉਬਲੇ ਚਾਵਲਾਂ 'ਚ ਜਦੋਂ ਆਇਓਡੀਨ ਪਾਉਂਦੇ ਹਾਂ, ਔਰ ਇੱਕ ਕਿਰਿਆ ਆਪਾਂ ਨੇ ਕੀਤੀ ਹੋਈ ਹੈ ਕਲਾਸ। ਉਬਲੇ ਹੋਏ ਚਾਵਲ ਨੂੰ ਮੂੰਹ ਵਿੱਚ ਚਬਾਉਣ ਅਤੇ ਲਾਰ ਮਿਲ ਜਾਣ ਨਾਲ ਸਟਾਰਚ ਕੀ ਹੁੰਦਾ? ਲਾਰ ਮਿਲ ਜਾਣ ਨਾਲ ਤਾਂ ਗਲੂਕੋਸ ਬਣਦਾ। ਤੇ ਜੇ ਅੱਛੀ ਤਰ੍ਹਾਂ ਚਬਾਇਆ ਜਾਵੇ ਤਾਂ ਰੰਗ ਕਾਲਾ ਜਾਂ ਨੀਲਾ ਨਹੀਂ ਹੋਏਗਾ ਬਾਅਦ 'ਚ। ਸਾਡੇ ਸਰੀਰ ਵਿੱਚ ਸਭ ਤੋਂ ਵੱਧ ਸਖਤ ਇਨੈਮਲ, ਟੂਥ ਇਨੈਮਲ ਕਹਿੰਦੇ ਇਹਨੂੰ, ਠੀਕ ਹੈ ਜੀ। ਸੋ ਚਲਿਏ, ਮਿਹਦੇ ਅੰਦਰਲੀਆਂ ਪਰਤਾਂ ਕਿਸ ਦਾ ਰਿਸਾਵ ਕਰਦੀਆਂ ਹਨ? ਸਾਰਿਆਂ ਦਾ ਹੀ ਕਰਦੀਆਂ ਜੀ ਤੁਹਾਡੇ ਕੋਲ, ਹਾਈਡਰੋਕਲੋਰਿਕ ਐਸਿਡ, ਪਾਚਕ ਰਸ, ਮਿਊਕਸ, ਸਭ ਕੁਝ ਹੈਗਾ। ਮਿਹਦੇ ਦੇ ਹੇਠਾਂ ਸਥਿਤ ਪੀਲੇ ਭੂਰੇ ਰੰਗ ਪੱਤੇ ਆਕਾਰ ਦੀ ਗ੍ਰੰਥੀ ਦਾ ਨਾਂ ਲੁੱਬਾ, ਠੀਕ ਹੈ। ਤੁਸੀਂ ਘਾਹ ਖਾਣ ਵਾਲੇ ਜੰਤੂਆਂ ਨੂੰ ਜੁਗਾਲੀ ਕਰਦੇ ਦੇਖਿਆ ਹੋਵੇਗਾ। ਮਿਹਦਾ ਕਿੰਨੇ ਖਾਨਿਆਂ ਵਿੱਚ ਵੰਡਿਆ ਹੁੰਦਾ ਹੈ? ਚਾਰ ਖਾਨਿਆਂ ਵਿੱਚ ਵੰਡਿਆ ਹੁੰਦਾ, ਠੀਕ ਹੈ ਜੀ। ਭੋਜਨ ਪ੍ਰਾਪਤ ਕਰਨ ਦੀ ਪ੍ਰਕਿਰਿਆ ਦੇ ਵੱਖ-ਵੱਖ ਪੜਾਅ ਸਹੀ ਦਾ ਸਹੀ ਸੀਕੁਐਂਸ ਆਪਾਂ ਦੇਣਾ ਹੈਗਾ ਜੀ। ਸੋ ਪਹਿਲਾਂ ਭੋਜਨ ਗ੍ਰਹਿਣ ਹੁੰਦਾ ਜੀ, ਫਿਰ ਉਹਦਾ ਪਾਚਨ ਹੁੰਦਾ, ਫਿਰ ਉਹਦਾ ਸੋਖਣ ਹੁੰਦਾ, ਫਿਰ ਸਵੈ ਅੰਗੀਕਰਨ ਹੁੰਦਾ। ਸੋ ਆਪਸ਼ਨ ਨੰਬਰ ਜਿਹੜੀ ਤੁਹਾਡੀ ਦੋ ਟਰੂ ਹੋਏਗੀ ਜੀ ਤੁਹਾਡੇ ਕੋਲ। ਸੋ ਅੱਗੇ ਚੱਲੀਏ ਜੀ। ਤੋ ਕੱਲ ਜਮਾਤ ਵਿੱਚ ਜੀਵਾਂ ਜੀਵਾਂ ਬਾਰੇ ਦੱਸਦੇ ਹੋਏ ਅਧਿਆਪਕ ਜੀ ਨੇ ਇੱਕ ਜੀਵ ਬਾਰੇ ਦੱਸਿਆ ਜੋ ਸਵੈ ਪੋਸ਼ਣ ਅਤੇ ਪਰਪੋਸ਼ਣ ਦੋਨੋਂ ਕਰਦਾ ਹੈ। ਯੂਗਲੀਨਾ ਹੈ ਜੀ, ਅੱਠਵੀਂ ਦੀ ਸ਼ੀਟ 'ਚ ਵੀ ਕੀਤਾ। ਹਰੇ ਰੰਗ ਦੇ ਵਰਕ ਜੋ ਪ੍ਰਕਾਸ਼ ਸੰਸਲੇਸ਼ਣ ਵਿੱਚ ਸੂਰਜੀ ਊਰਜਾ ਸੋਖਦਾ ਹੈ, ਹਰੇ ਰੰਗ ਦਾ ਵਰਣਕ ਕਲੋਰੋਫਿਲ ਹੁੰਦਾ ਜੀ ਤੁਹਾਡੇ ਕੋਲ। ਸਾਡੇ ਸਰੀਰ ਦੀ ਸਭ ਤੋਂ ਵੱਡੀ ਗ੍ਰੰਥੀ ਤੇ ਕਿਹੜੇ ਰਸ ਦਾ ਰਿਸਾਵ ਕਰਦੀ ਹੈ? ਸੋ ਜਿਗਰ ਹੈਗੀ ਹੈ ਜੀ। ਸੋ ਪਿੱਤਰਸ ਹੁੰਦੇ ਆ ਜੀ ਜਿਹੜੇ ਇਹਦੇ ਵਿੱਚ। ਸੋ ਇਹ ਇੰਪੋਰਟੈਂਟ ਬਹੁਤ ਹੈ ਜੀ ਕੁਐਸਚਨ ਤੁਹਾਡੇ ਕੋਲ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਪਿੰਡ ਚੱਕ ਮੈਂ ਕਈ ਪੌਦਿਆਂ ਤੇ ਧਾਗਿਆਂ ਵਰਗੀਆਂ ਵੇਲਾਂ, ਅਮਰਵੇਲ ਕਹਿੰਦੇ ਆ ਜੀ ਇਹਨੂੰ ਤੁਹਾਡੇ ਕੋਲ। ਸੋ ਇਹ ਹੋ ਗਿਆ ਜੀ ਤੁਹਾਡੇ ਕੋਲ, ਪ੍ਰੋਬਲਮ ਸ਼ੀਟ ਸੋਲਵ ਹੋ ਗਈ ਜੀ, ਠੀਕ ਹੈ। ਸੋ ਇੰਗਲਿਸ਼ ਵਾਲੀ ਆਪਾਂ ਨੈਕਸਟ ਟਾਈਮ ਕਰਾਂਗੇ ਜੀ। ਸੋ thank you ਜੀ। ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ ਫਟਾਫਟ। ਓਕੇ।